ਜ਼ਿਲ੍ਹਾ ਕਚਹਿਰੀ ਦੇ ਬਾਹਰ ਰੋਂਗ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਹੈ, ਜਿਸ ਵੱਲ ਟ੍ਰੈਫਿਕ ਪੁਲਿਸ ਦਾ ਕੋਈ ਧਿਆਨ ਨਹੀਂ ਹੈ। ਕੋਈ ਆਮ ਸ਼ਹਿਰੀ ਜਦੋਂ ਸੜਕ ਤੇ ਵਾਹਨ ਖੜਾ ਕਰਦਾ ਹੈ ਤਾਂ ਤੁਰੰਤ ਟ੍ਰੈਫਿਕ ਪੁਲਿਸ ਵੱਲੋਂ ਵਾਹਨ ਟੋ ਕਰ ਲਿਆ ਜਾਂਦਾ ਹੈ ਅਤੇ ਮੋਟੇ ਚਲਾਨ ਕੀਤੇ ਜਾਂਦੇ ਹਨ। ਪਰ ਕਚਹਿਰੀ ਦੇ ਬਾਹਰ ਲੱਗੀਆਂ ਪੁਲਿਸ ਕੈਦੀ ਬੱਸਾਂ ਸੜਕ ਦੇ ਕਿਨਾਰੇ ਖੜੀਆਂ ਕੀਤੀਆਂ ਜਾਂਦੀਆਂ ਹਨ, ਜਿਸ ਨਾਲ ਬਾਕੀ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇਸ ਵੱਲ ਟ੍ਰੈਫਿਕ ਪੁਲਿਸ ਦਾ ਕੋਈ ਧਿਆਨ ਨਹੀਂ ਹੈ ਤੇ ਇਸ ਖਬਰ ਤੋਂ ਬਾਅਦ ADCP traffic ਵੱਲੋਂ ਕੋਈ ਐਕਸ਼ਨ ਲਿਆ ਜਾਵੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ।
ਅੰਮ੍ਰਿਤਸਰ ਦੀ ਸਭ ਤੋਂ ਵੱਡੀ ਸਮੱਸਿਆ ਰੋਂਗ ਪਾਰਕਿੰਗ ਤੇ ਟ੍ਰੈਫਿਕ। ਇਸ ਵਿੱਚ ਇਸ ਵੇਲੇ ਯੋਗਦਾਨ ਪਾ ਰਹੇ ਨੇ ਖੁਦ ਪੁਲਿਸ ਕਰਮਚਾਰੀ ਤੇ ਉਹਨਾਂ ਦੇ ਵਾਹਨ। ਇਸ ਵੇਲੇ ਅਸੀਂ ਕਚਹਿਰੀ ਦੇ ਬਾਹਰ ਹਾਂ ਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਕਿ ਕਿਸ ਕਦਰ ਜਿਹੜੀਆਂ ਕੈਦੀਆਂ ਨੂੰ ਲੈ ਕੇ ਆਉਂਦੀਆਂ ਜਿਹੜੀਆਂ ਬੱਸਾਂ ਨੇ, ਉਹ ਸੜਕ ਦੇ ਉੱਪਰ ਜਿਹੜੀਆਂ ਪਾਰਕ ਕੀਤੀਆਂ ਗਈਆਂ ਨੇ। ਇੱਕ, ਦੋ ਤੇ ਇੱਕ ਸਾਡੇ ਪਿੱਛੇ ਹੈ, ਤਿੰਨ ਗੱਡੀਆਂ ਜਿਹੜੀਆਂ ਨੇ ਉਹ ਰੋਂਗ ਪਾਰਕਿੰਗ ਤਰੀਕੇ ਦੇ ਨਾਲ ਖੜੀਆਂ ਕੀਤੀਆਂ ਗਈਆਂ ਨੇ, ਜਿਸ ਨਾਲ ਟ੍ਰੈਫਿਕ ਜਿਹੜਾ ਉਹ ਪ੍ਰਭਾਵਿਤ ਹੁੰਦਾ ਹੈ। ਅਸੀਂ ਕਈ ਵਾਰ ਇੱਥੋਂ ਦੀਆਂ ਖਬਰਾਂ ਜਿਹੜੀਆਂ ਵਿਖਾ ਚੁੱਕੇ ਹਾਂ, ਪਰ ਪੁਲਿਸ ਕਰਮਚਾਰੀ ਜਿਹੜੇ ਨੇ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੇ। ਨਾ ਹੀ ਇੱਥੇ ਕੋਈ ਟ੍ਰੈਫਿਕ ਪੁਲਿਸ ਕਰਮਚਾਰੀ ਤਾਇਨਾਤ ਕੀਤਾ ਗਿਆ ਹੈ ਟ੍ਰੈਫਿਕ ਨੂੰ ਰੈਗੂਲੇਟ ਕਰਨ ਦੇ ਲਈ। ਸੋ ਇਹ ਹਾਲਾਤ ਜਿਹੜੇ ਨੇ, ਇਹ ਤਸਵੀਰਾਂ ਜਿਹੜੀਆਂ ਨੇ ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਦੀਆਂ ਨੇ ਤੇ ਦੀਵੇ ਥੱਲੇ ਹਨੇਰਾ ਕਹਿ ਸਕਦੇ ਹਾਂ ਕਿ ਕਾਨੂੰਨ ਨੂੰ ਬਣਾਉਣ ਵਾਲੇ ਹੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਸੋ ਮੈਡਮ ADCP traffic ਨੂੰ ਕਵਾਂਗੇ ਕਿ ਇੱਥੇ ਆਪਣੇ ਜਿਹੜੇ ਨੇ ਗੱਡੀਆਂ ਚੁੱਕਣ ਵਾਲੇ ਜਿਹੜੇ ਨੇ ਉਹ ਵੀ ਇੱਥੇ ਭੇਜੇ ਜਾਣ ਤੇ ਇਹਨਾਂ ਗੱਡੀਆਂ ਦੇ ਚਲਾਨ ਵੀ ਕੀਤੇ ਜਾਣ ਜੇ ਕੀਤੇ ਜਾ ਸਕਦੇ ਨੇ। ਪਰ ਉਹਨਾਂ ਦਾ ਆਪਣਾ ਮਹਿਕਮਾ ਇਹ ਦੇਖਣਾ ਇਹ ਹੋਵੇਗਾ ਕਿ ਹੁਣ ਇਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।